ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ subscribe, like, share, comment. Comment ਬਾਈ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰ ਲਓ। ਸਬਸਕ੍ਰਾਈਬ ਘੱਟ ਆ ਬਾਈ ਆਪਣੇ, ਵੀਡੀਓ ਜ਼ਿਆਦਾ ਦੇਖ ਹੁੰਦੀ ਹੈ, ਸਬਸਕ੍ਰਾਈਬਰ ਹੈ ਨਹੀਂ। ਚਲੋ ਜੀ, ਚੱਲੇ ਆ ਵੱਢਣ ਕਣਕ। ਅੱਜ ਆਪਣੇ ਕੋਲ ਹੈਗੇ ਆ ਪੰਜ ਛੇ ਕਿੱਲੇ। ਕੰਮ ਤਾਂ ਹੈਗਾ ਤੀ, ਪਿੰਡ 'ਚ ਹੋ ਗਈ ਮਰਗਤ, ਉਹਦੇ ਕਰਕੇ ਉਰੇ ਫਿਰ ਸਾਰੇ ਹੀ ਉੱਥੇ ਜਾਂਦੇ ਆ। ਉਹ ਕਹਿੰਦੇ ਚਾਰ ਪੰਜ ਕਿੱਲੇ ਹੈਗੇ ਵੀ ਉਹ ਵੱਢ ਦਿਓ, ਬਾਕੀ ਕੰਮ ਕੱਲ੍ਹ ਨੂੰ। ओ छोटू, छोटू, ये डोरी से साइड में रहना, ठीक है बेटा? इसमें करंट है। ਲਓ ਜੀ, ਆਪਣਾ ਝੁੰਗੀ ਕਰਤੀ ਪੈਕ, ਉਰੇ ਕੁੱਤੇ ਆਉਂਦੇ ਆ। ਆਪਾਂ ਚੱਲੇ ਆ ਹੁਣ ਮੋਟਰਸਾਈਕਲ ਚੱਕ ਕੇ, ਨਾਲ ਚੱਲਦੇ ਆ, ਦਿਖਾਉਣੇ ਆ ਉੱਥੇ ਫਿਰ ਤੁਹਾਨੂੰ। ਇਹ ਮਸ਼ੀਨ ਚੱਲ ਰਹੀ ਆ ਆਪਣੇ ਅਮਰੂਦਾਂ ਦੇ ਬਾਗ 'ਚ। ਅਮਰੂਦਾਂ ਦੇ ਬਾਗ, ਅਮਰੂਦ ਖਾ ਲਓ ਫਰੈਂਡ। ਇੱਧਰ ਵੀ ਆ ਬਈ। ਇਹ ਕਹਿੰਦਾ ਵੀ ਉਹ ਸਿਰੇ ਤੱਕ ਲਾਏ ਸੀ, ਵੀ ਅੱਗ ਲੱਗ ਗਈ ਦੀ ਤਾਂ ਬਾਗ ਅੱਧਾ ਰਹਿ ਗਿਆ। ਬਾਗ 'ਚ ਚੱਲ ਰਹੀ ਆ ਕੰਬਾਈਨ ਅੱਜ। ਇਹਦੇ ਬਈ ਪੰਜ ਕੁ ਕਿੱਲਿਆਂ ਬਸ ਆਹੀ ਆ। ਇੱਕ ਬੰਦਾ ਹੋਰ ਆਇਆ ਦੀ, ਦੇਖਦੇ ਆ ਜੇ ਜੇ ਉਹ ਕਹੂਗਾ, ਕਹਿੰਦਾ ਤਾਂ ਹੈ ਵੀ ਅੱਜ ਵਢਾਊਂਗਾ, ਕੀ ਦੇਖਦੇ ਆ। ਆਹੀ ਚੱਲ ਰਿਹਾ ਕੰਮ ਅੱਜ ਬਾਗ 'ਚ ਚੱਲੂ। ਜਮਾ ਬੋਦੀ ਜੀ ਕਣਕ ਆ ਬਾਈ। ਪਾਣੀ ਪੂਣੀ ਉੱਚੀ ਨੀਵੀਂ ਕਰਕੇ ਪਾਣੀ ਪੂਣੀ ਘੱਟ ਵੱਧੇ ਲੱਗਿਆ, ਕਹਿੰਦੇ ਮੀਂਹ ਨਹੀਂ ਪਿਆ, ਤਾਂ ਕਰਕੇ ਵੀ ਇਹੀ ਜੀ ਹੋਇਆ। ਹਰੀ ਬਹੁਤ ਪਈ ਆ ਬਾਈ, ਹਰੀ ਵਢਾਈ ਜਾਂਦੇ ਆ। ਲਓ, ਆ ਹਰੀ ਪਈ ਆ, ਆ ਵੀ ਹਰੀ ਆ, ਆ ਵੀ ਹਰੀ ਆ। ਮੰਨ ਲਓ ਵੀ ਸੌ ਚੋਂ ਪੰਜਾਹ ਪਰਸੈਂਟ ਹਰੀ ਓ ਪਈ ਆ ਇਹ। ਉਹ ਕਹਿੰਦੇ ਵੱਢ ਦੋ, ਕਹਿੰਦੇ ਜਾਨਵਰ ਵੜਦੇ ਆ, ਨੀਲ ਗਊਆਂ ਬਹੁਤ ਆ ਬਾਈ। ਉਹ ਜੰਗ ਪਹਾੜੀ ਆ ਉੱਪਰ, ਜੰਗਲ ਕਰਕੇ ਕਹਿੰਦੇ ਵੀ ਵੱਢ ਦੋ ਬਸ, ਜਿਹੀ ਜੀ ਹੈਗੀ ਆ ਵੱਢ ਦੋ। ਲਓ ਜੀ, ਲਗਭਗ ਡੇਢ ਕਿੱਲਾ ਵੱਢਤਾ, ਹਜੇ ਵੀ ਟੈਂਕ ਭਰਿਆ ਨਹੀਂ, ਆਉਣਾ ਹੀ ਆ। ਦਾਣੇ ਲੱਗਿਆ ਕੱਢਣ। ਬਹੁਤ ਮਾੜੀ ਆ ਕਣਕ। ਇੱਧਰ ਨੂੰ ਹਜੇ ਵਧੀਆ ਖੜੀ ਆ। ਜਿਹੜੀ ਡੈਡੀ ਵੱਢੀ ਇੱਧਰ ਆਪਾਂ ਨੇ ਡੇਢ ਕਿੱਲਾ, ਡੇਢ ਹੋਵੇ, ਸਵਾ ਹੋਵੇ, ਪੌਣੇ ਦੋ, ਹੁਣ ਇਹ ਜਾਣੀ ਕਿ ਟੋਟਲ ਇਹ ਸਾਢੇ ਪੰਜ ਵੀ ਕਿੱਲੇ ਨੇ। ਇੱਧਰ ਨੂੰ ਆ, ਉਹ ਪਿੱਛੇ ਜਿਹੇ ਜਾ ਕੇ ਇੱਧਰ ਨੂੰ ਆ ਸਾਰਾ ਹੀ ਵਿੱਚ ਬਾਗ, ਉਹ ਬਾਗ ਦੇ ਉੱਪਰ ਵੀ ਆ। ਟੈਂਕ ਭਰਿਆ ਨਹੀਂ ਹੈਗਾ, ਹੋਣਾ ਹੀ ਆ। ਦਿਖਾਉਣਾ ਤੁਹਾਨੂੰ, ਦਾਣੇ ਵੀ ਦਿਖਾਉਣੇ ਆ। ਹਰੀ ਪਈ ਆ ਬਿਲਕੁਲ। ਦੇਖ ਲਓ ਬਾਈ, ਆਹ ਕੁਛ ਬਣਾਇਆ ਇਹਨਾਂ ਨੇ, ਹਰਾ ਦੁੱਧ, ਨਿਰਾ ਨਿਰਾ ਦੁੱਧ। ਸਾਰੀ ਕਣਕ, ਦਾਣਾ ਵੀ ਸਾਰੇ ਨਰਮ ਪਏ ਆ। ਕਿਆ ਹਾਲ ਹੈ। ਅਰੇ ਵੱਢ ਦੋ ਜਿਹੀ ਜੀ ਹੈਗੀ ਆ, ਕੀ ਕਹਿ ਸਕਦੇ ਆ ਹੁਣ ਆਪਾਂ। ਆਹ ਰਹੇਗਾ ਉੱਪਰ ਵਾਲਾ ਘੇਰਾ, ਵੱਢ ਦਈਏ ਬਸ, ਚੱਲਦੇ ਆ ਫਿਰ। ਆਹੀ ਅੱਜ ਦਾ ਕੰਮ।
ਦੇਖ ਲਓ, ਹਰੀਓ ਹਰੀ ਚਮਕਦੀ ਆ, ਹਰੀਓ ਹਰੀ, ਦਾਣਾ ਬਿਲਕੁਲ ਨਰਮ।
चारे चला गया, सारा ही दे दिया।
वो ये करीब नब्बे पंचानवे।
उन्हें पूरा ही दे दिया, सारा ही।
सारा।
चारों ट्राली ले लिया।
ਜਿਹੜਾ ਕੱਲ ਵੱਡੇ ਦੀ ਉਹਦੀ ਗੱਲ ਕਰਦੇ ਆ।
नब्बे क्या करेंगे?
नब्बे क्विंटल हुआ, हाँ?
हाँ, नब्बे नब्बे या पंचानवे लगभग।
चारे ट्राली में ਕਿਹੜਾ ਨਿਕਲਿਆ?
ਬਾਈ ਉਹ ਪੰਜ ਕੇ ਸੱਤ ਕਿੱਲੇ ਸੀਗੇ ਜਿਹੜਾ ਆਪਾਂ ਵੱਡੇ ਤੇ ਕੱਲ ਬਾਅਦ ਚ ਮਿਲਿਆ ਆਪਾਂ ਨੇ, ਪਤਾ ਨਹੀਂ ਲੱਗਿਆ। भाई दोबारे बताना किस रेट पे किया गेहूं आपकी कल?
अब खुदाई हो गई अब। चौबीस सौ नब्बे।
चौबीस सौ नब्बे भाई, चौबीस सौ नब्बे सरकारी रेट है या प्राइवेट?
हाँ, सरकारी सरकारी सरकारी
सरकारी रेट लगा। मंडी में गए थे?
ਮੰਡੀ।
ਮੰਡੀ ਦਾ ਰੇਟ ਆ ਬਾਈ ਚੌਵੀ ਸੌ ਨੱਬੇ, ਪੱਚੀ ਸੌ ਮੰਨੋ। ਤੇ ਵਧੀਆ ਵਿਕ ਗਈ ਮੇਰੇ ਹਿਸਾਬ ਨਾਲ। ਕੱਲ ਤੁਹਾਨੂੰ ਦਿਖਾਈ ਵੀ, ਉਹਦੇ ਵਿੱਚ ਦਾਣਾ ਵੀ ਹਰਾ ਸੀਗਾ।
ਦਸ ਸੱਤਰ
ਨੱਬੇ ਪਚਾਨਵੇਂ ਕੁਇੰਟਲ ਕਹਿੰਦਾ ਬਾਈ ਸੱਤ ਕਿੱਲਿਆਂ ਚੋਂ, ਆਪ ਹੀ ਲਾ ਲਓ ਸਵਾਦ।
ਬਾਰਾਂ ਬਾਰਾਂ ਤੇਰਾਂ ਕੁਇੰਟਲ ਦਾ ਇੱਕ ਹਿਸਾਬ ਬੜਾ ਹੈ तुम्हारा।
ਹੂੰ ਆਹ ਕੱਢਤਾ ਲਾਣੇਦਾਰ ਨੇ ਹਿਸਾਬ ਕਿਤਾਬ।
तेरह को बोरा निकला है नहीं एकड़ में
तेरह।
ਤੇਰਾਂ ਕੁਇੰਟਲ
से
एक पानी लगा सिर्फ।
ਕਿੱਲੇ ਦਾ,
तेरह क्विंटल निकले भाई ओए।
ਕਿੱਲੇ ਦਾ।
एक किले ਦਾ।
वो में डेढ़ सौ पूरा डालो नहीं तो एक पानी लगो सिर्फ।
अच्छा।
मोटर से एक पानी लगो तो वो भी पहाड़ी के तरफ से बोर से ले आए थे।
अच्छा।
ये साइड है भाई यहाँ।
नहीं, फिर भी चलो अच्छी निकल आई, इससे तो बहुत बढ़िया है।
लाइट के चक्कर में ये तरफ से ले आए तो पहाड़ी के तरफ से पानी बोर है, बोर के के तरफ।
अच्छा, पहाड़ी के ऊपर से पाइप डाल कर लेकर आए थे फिर हम।
हर साल डाला थी इधर।
हम्म।
ਲਓ ਜੀ, ਆ ਵੀ ਦੋ ਕਿੱਲਿਆਂ ਦਾ ਘੇਰਾ ਫੜਦਾ। ਦੋ ਕਿੱਲਿਆਂ 'ਚ ਬਾਈ ਟੈਂਕ ਹਜੇ ਭਰਿਆ ਨਹੀਂ ਹੈਗਾ। ਦਿਖਾਉਂਦੇ ਆ ਤੁਹਾਨੂੰ ਕਿੰਨਾ ਗਾ। ਦੋ ਕਿੱਲਿਆਂ ਦਾ ਘੇਰਾ ਸੀਗਾ ਆਹ। ਆਹ ਜੱਸਾ ਚੋਪਰ ਚੜਿਆ ਵੱਜਦਾ ਜੱਸਾ। ਲਓ ਜੀ, ਕਹਿੰਦੇ ਮਟਰੀ ਵੱਢਣੀ ਆ, ਮਟਰੀ ਵੱਢਣੀ ਆ। ਆਹ ਨਿਕਲਿਆ ਮਟਰੀ ਤੋਂ ਵੱਢ ਵੱਢ ਕੇ।
ਟੋਕਰਿਆਂ ਦੇ ਹਿਸਾਬ ਨਾਲ।
ਆਹ ਦੇਖ ਲਓ, ਖੋਲੀ ਦਾ ਕਿਆ ਹਾਲ ਹੋ ਗਿਆ। ਆਹ ਪੱਟ ਪੱਟ ਕੇ ਆ ਕਹਿੰਦਾ ਪਰੇ ਹੋ ਜਾ, ਕਹਿੰਦਾ ਦਿਖਾਉਣੇ ਤੁਹਾਨੂੰ ਸਵਾਰ ਕੇ।
ਪਰੇ ਹੋ ਜਾ ਇੱਕ ਮਿੰਟ, ਪਰੇ ਹੋ ਜਾਓ।
ਟੁੱਟਦੀ ਬਹੁਤ ਆ ਬਾਈ ਮਟਰੀ ਚ।
ਚਾਚਾ ਸਾਡਾ ਤਾਂ ਹੀ ਕਹਿੰਦਾ, ਮੈਂ ਤਾਂ ਨਹੀਂ ਚਲਾਉਂਦਾ ਕਹਿੰਦਾ। ਚਾਚੇ ਦੇਖ ਲਾ, ਚਾਚਾ ਵੀ ਦੇਖਦਾ ਹੋਣਾ ਵੀਡੀਓ। ਆਹ ਕੋ ਨਿਕਲਿਆ ਭਾਈ ਸਾਡੇ ਚਾਚੇ ਲਈ ਨਵੀਂ ਪ੍ਰੀਤ ਐਤਕੀ। ਉਹ ਕਹਿੰਦਾ ਮੈਨੂੰ ਤਾਂ ਰੋਣਾ ਆਉਂਦਾ ਇੰਜਾ ਪੱਥਰ ਚੜ੍ਹਦਾ ਵਿੱਚ। ਸਾਡੇ ਧਾਕੜ ਨੇ ਬਾਈ ਬੰਦੇ, ਇਹ ਦੱਬੀ ਜਾਏ, ਕਹਿੰਦੇ ਕੋਈ ਚੱਕਰ ਨਹੀਂ, ਚੱਲਦੀਆਂ ਟੁੱਟਦੀਆਂ ਹੁੰਦੀਆਂ ਹੈ ਨਾ। ਸਮਾਪਤੀ ਕਰਕੇ ਆਏ ਆਪਾਂ ਉੱਥੇ, ਕਿਉਂ ਜੱਸੇ?
ਹਾਂ ਜੀ ਹਾਂ।
ਖੜੇ ਤਾਂ ਨਹੀਂ ਆਏ ਆਪਾਂ।
ਆਪਣੀ ਉਹ ਚੱਲੀ ਆ, ਮਟਰਾਂ ਸਾਰੀਆਂ ਖੜਾਤੀਆਂ।
ਹੂੰ ਆਹ ਬਈ ਦੇਖ ਲਓ ਕਿੱਡੇ ਕਿੱਡੇ ਪੱਥਰ ਉਹ ਪਏ ਆ ਦੋ, ਆਹ ਪਏ ਆ।
ਦੇਖੋ ਜੀ ਆਲਣੇ ਮਟਰੀ ਏ।
ਚੱਕ,
ਮਸਲੀ ਦੇ ਆਲਣੇ।
ਆਹ ਨਿਕਲਦਾ ਹੀ ਜੋ ਸਮਾਨ ਵਿੱਚ ਤੇ ਖੋਲੀ ਵਿਚਾਰੀ ਕਿਆ ਕਰੇ।
ਖੋਲੀ।
ਆ ਇਹਦਾ ਚੜਾਉਂਦਾ ਤੇ ਇੰਨਾ ਹੀ ਬਹੁਤ ਨਿਕਲ
ਆਹ ਚੱਕ ਟੈਨਾਂ ਵਿੱਚ ਆਹ ਜਿਹੜੀ ਪੱਥਰ ਨਾਲ ਵੱਜ ਕੇ ਮੁੜ ਗਈ, ਟੁੱਟ ਗਈ, ਵਿੱਚੇ ਆਉਣੀ ਆ। ਗੜਮ ਗੜਮ ਹੁੰਦੀ, ਗੜਮ ਗੜਮ।
ਹੱਥ ਪਰੇ ਰੱਖੀ।
ਪੈਸੇ ਕਾ ਦਿੰਦਾ ਸਾਰੀਆਂ।